ਦਿੱਲੀ ਦਾ ਪੰਜਾਬ ਯੂਨਿਟ ਦੇ ਉੱਪਰ ਕੰਟਰੋਲ ਵਧਣ ਦਾ ਕੀ ਮਾਇਨਾ ਵਾ? ਇਹ ਅੱਜ ਦਾ ਵਿਸ਼ਾ ਵਾ, ਅੱਜ ਦਾ ਸਵਾਲ ਆ। ਇਹਦੇ 'ਚ ਤੇ ਕੋਈ ਸ਼ੱਕ ਹੈ ਹੀ ਨਹੀਂ ਕਿ ਦਿੱਲੀ ਦਾ ਕੰਟਰੋਲ ਜਿਹੜਾ ਵਾ ਉਹ ਦਿਨੋਂ ਦਿਨ ਵੱਧਦਾ ਰਿਹਾ ਵਾ। ਹੁਣ ਇਹ ਕਾਫੀ ਹੱਦ ਤੱਕ ਇਸ ਵੇਲੇ ਦਿੱਲੀ ਦੀ ਯੂਨਿਟ ਜਿਹੜੀ ਆ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਪੂਰਾ ਕੰਟਰੋਲ ਕਰ ਰਹੀ ਆ। ਇਹ ਸਿਸਟਮ ਨਵਾਂ ਨਹੀਂ, ਪਹਿਲਾਂ ਵੀ ਸੀ, ਪਰ ਪਹਿਲਾਂ ਥੋੜਾ ਫਰਕ ਸੀਗਾ। 2016, 17, 18 ਦੇ ਵਿੱਚ ਉਦੋਂ ਦਿੱਲੀ ਵਾਲੇ ਉਹਨਾਂ ਲੋਕਾਂ ਨੂੰ ਲਾਉਂਦੇ ਸਨ ਜਿਹੜੇ ਉਹਨਾਂ ਦੀ ਗੱਲ ਸੁਣਦੇ ਸਨ, ਜਿਹੜੇ ਕਮਜ਼ੋਰ ਸਨ। ਤੁਹਾਨੂੰ ਯਾਦ ਹੀ ਆ ਕਿ ਜਿਵੇਂ ਸੁਖਪਾਲ ਖਹਿਰੇ ਨੂੰ ਬਦਲ ਕੇ ਉਦੋਂ ਹਰਪਾਲ ਚੀਮਾ ਨੂੰ ਲਾਇਆ, ਕਿਉਂਕਿ ਹਰਪਾਲ ਚੀਮਾ ਬੋਲਦਾ ਨਹੀਂ ਸੀ। ਸੁਖਪਾਲ ਖਹਿਰਾ ਆਪਣੀ ਗੱਲ ਕਹਿ ਦਿੰਦਾ ਸੀ, ਉਹ ਕਹਿ ਦਿੰਦਾ ਸੀ ਪਾਣੀਆਂ ਦੇ ਮਸਲੇ ਤੇ ਤੁਸੀਂ ਪੰਜਾਬ 'ਚ ਸਟੇਟਮੈਂਟ ਹੋਰ ਤੇ ਹਰਿਆਣਾ ਸਟੇਟਮੈਂਟ ਹੋਰ ਕਿਉਂ ਦਿੰਦੇ ਜੇ। ਸੋ ਪਹਿਲੋਂ ਉਹ ਆਪਣੇ ਕਮਜ਼ੋਰ ਬੰਦਿਆਂ ਨੂੰ ਪੰਜਾਬ ਦੇ ਵਿੱਚ ਲਾਉਂਦੇ ਸਨ, ਹੁਣ ਆਪਣੇ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ। ਇਹ ਚੀਜ਼ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਆ ਇਹ ਪਿਛਲੇ 3 ਸਾਲਾਂ ਦੇ ਵਿੱਚ ਵੇਖੀ ਗਈ ਆ। ਔਰ ਕਈ ਜਿਹੜੀਆਂ ਨਿਯੁਕਤੀਆਂ ਹੋਈਆਂ ਉਹ ਬਿਲਕੁਲ ਉੱਥੋਂ ਸਾਫ਼ ਜ਼ਾਹਿਰ ਹੈ ਕਿ ਪੰਜਾਬੀਆਂ ਨੂੰ ਇਗਨੋਰ ਕਰਕੇ, ਪੰਜਾਬ ਦੇ ਵੋਲੰਟੀਅਰਸ ਨੂੰ ਇਗਨੋਰ ਕਰਕੇ, ਜਿਹੜੇ ਲੋਕਾਂ ਨੇ ਪੰਜਾਬ ਦੀ, ਜਿਹੜੇ ਵੋਲੰਟੀਅਰਸ ਨੇ ਪੰਜਾਬ ਦੀ ਯੂਨਿਟ ਨੂੰ ਸਿੰਚਿਆ ਵਾ, ਉਹਨਾਂ ਨੂੰ ਇਗਨੋਰ ਕੀਤਾ ਗਿਆ ਔਰ ਬਾਹਰੋਂ ਸ਼ਾਲੀਨ ਸਰੀਨ ਵਰਗੇ ਬੰਦੇ ਜਾਂ ਰੀਨਾ ਗੁਪਤਾ ਵਰਗੇ ਬੰਦੇ ਜਾਂ ਦੀਪਕ ਚੌਹਾਨ ਵਰਗੇ ਬੰਦੇ, ਕਮਲ ਬਾਂਸਲ ਵਰਗੇ ਬੰਦੇ, ਇਹਨਾਂ ਨੂੰ ਲਾਇਆ ਗਿਆ ਵਾ। ਕਈ ਹੋਰ ਵੀ ਨਾਂ ਨੇ, ਬਿਕਰਮ ਮਜੀਠੀਆ ਨੇ ਬਹੁਤ ਲੰਬੀ ਲਿਸਟ ਪੜ੍ਹੀ ਆ ਔਰ ਕਈ ਤਾਂ ਅਸਤੀਫਾ ਦੇ ਗਏ ਜਦੋਂ ਦੀ ਆਲੋਚਨਾ ਹੋਈ। ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਉਹੀ ਕਰ ਰਹੀ ਜੋ ਬਾਕੀ ਪਾਰਟੀਆਂ ਕਰਦੇ ਰਹੀਆਂ, ਖਾਸ ਕਰਕੇ ਜਿਹੜੀਆਂ ਰਾਸ਼ਟਰੀ ਪਾਰਟੀਆਂ ਵਾ, ਕਾਂਗਰਸ ਪਾਰਟੀ ਆ। ਸੋ ਜੋ ਆਮ ਆਦਮੀ ਪਾਰਟੀ ਕਾਂਗਰਸ ਬਾਰੇ ਕਹਿ ਰਹੀ ਹੈ ਉਹ ਕਾਫੀ ਹੱਦ ਤੱਕ ਸਹੀ ਆ, ਲੇਕਿਨ ਇਸ ਪਾਰਟੀ ਨੂੰ ਤਾਂ ਅਸੀਂ ਵੱਖਰੀ ਪਾਰਟੀ ਸਮਝਦੇ ਸੀ। ਅਸੀਂ ਸੋਚਿਆ ਸੀ ਵੀ ਇਹ ਤੇ ਬਦਲਾਵ ਲੈ ਕੇ ਆਉਣਗੇ। ਸੋ ਜਦੋਂ ਇਹ ਵੀ ਉਹੀ ਕੁਝ ਕਰਨ ਲੱਗ ਪਏ ਔਰ ਇੰਨੀ ਬਲੇਟੈਂਟਲੀ ਕਰਨ ਲੱਗ ਪਏ, ਸ਼ਰੇਆਮ ਕਰਨ ਲੱਗ ਪਏ, ਬਿਨਾਂ ਬੇਝਿਜਕ ਇਹ ਕਰਨ ਲੱਗ ਪਏ, ਤੇ ਲੋਕਾਂ ਦੇ ਵਿੱਚ ਬੇਹੱਦ ਗੁੱਸਾ ਵਾ। ਹੁਣ ਤਾਂ ਤੁਸੀਂ ਵੇਖ ਹੀ ਰਿਹਾ ਵਾ ਅਖਬਾਰਾਂ 'ਚ ਵੀ ਤੇ ਟੀਵੀ ਤੇ ਵੀ, ਅਖਬਾਰਾਂ 'ਚ ਵੀ ਲੇਖ ਆ ਰਹੇ, ਟੀਵੀ ਤੇ ਵੀ ਪ੍ਰੋਗਰਾਮ ਹੋ ਰਹੇ ਆ ਵੀ ਕਿਵੇਂ ਇਹ ਬਾਹਰਲਿਆਂ ਨੂੰ ਪੰਜਾਬ ਦੇ ਵਿੱਚ ਉੱਚੇ ਅਹੁਦੇ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਪੈਸਾ ਵਾ, ਜਿਨ੍ਹਾਂ ਅਹੁਦਿਆਂ ਦੇ ਵਿੱਚ ਜਿੱਥੋਂ ਪੈਸਾ ਬਣ ਸਕਦਾ ਜਾਂ ਜਿੱਥੇ ਕਰਪਸ਼ਨ ਹੈ ਜਾਂ ਜਿੱਥੇ ਕਰਪਸ਼ਨ ਰੋਕਣ ਦੀ ਲੋੜ ਹੈ, ਉੱਥੇ ਬਾਹਰਲੇ ਬੰਦੇ ਲਾਏ ਜਾ ਰਹੇ ਆ। ਉਹਦਾ ਅਸਲੀ ਮਕਸਦ ਕੀ ਆ ਉਹ ਤੁਸੀਂ ਆਪੇ ਅੰਦਾਜ਼ਾ ਲਾ ਲਓ। ਮੈਂ ਜਿਵੇਂ ਕਿਹਾ ਵੀ ਇਹ ਸਾਰੀਆਂ ਰਾਸ਼ਟਰੀ ਪਾਰਟੀਆਂ ਦੇ ਵਿੱਚ ਬਿਮਾਰੀ ਹੈ, ਕਾਂਗਰਸ ਦੇ ਵਿੱਚ ਤੇ ਹੈ ਹੀ ਹੈ, ਭਾਜਪਾ ਦੇ ਵਿੱਚ ਵੀ ਇਹ ਬਿਮਾਰੀ ਹੈ। ਔਰ ਦੇਖਿਆ ਤੁਸੀਂ ਵੀ ਭਾਜਪਾ ਆਪਣੇ ਮੁੱਖ ਮੰਤਰੀ ਕਿਵੇਂ ਲਾਉਂਦੀ ਹੈ। ਹਰਿਆਣਾ ਦੇ ਵਿੱਚ ਮਨੋਹਰ ਲਾਲ ਖੱਟਰ ਨੂੰ ਉਹ ਕਿਤੇ ਉਹ ਐਮਐਲਏ ਦੀ ਚੋਇਸ ਤੇ ਹੈ ਨਹੀਂ ਸੀ, ਉਹ ਪਾਰਟੀ ਹਾਈਕਮਾਂਡ ਨੇ ਉਹਨੂੰ ਲਾਇਆ ਔਰ ਜਦੋਂ ਜੀ ਕੀਤਾ ਉਹਨੂੰ ਉਤਾਰਤਾ ਔਰ ਨਾਇਬ ਸਿੰਘ ਸੈਣੀ ਨੂੰ ਲਾਤਾ। ਇਹੋ ਹੀ ਬਾਕੀ ਥਾਵਾਂ ਤੇ ਉਹ ਪਾਰਟੀ ਜਿਹੜੀ ਕਰਦੀ ਹੈ। ਸ਼ਾਇਦ ਇੱਕੋ ਹੀ ਜਿਹੜੀ ਖੇਤਰੀ ਪਾਰਟੀ ਜਿਹੜੀ ਦਿੱਲੀਓਂ ਨਹੀਂ ਸੀ ਚੱਲਦੀ ਉਹ ਸੀ ਅਕਾਲੀ ਦਲ ਪੰਜਾਬ ਦੇ ਵਿੱਚ, ਲੇਕਿਨ ਉਹ ਵੀ ਜਦੋਂ ਤੱਕ ਉਹਨਾਂ ਨੇ ਜਦੋਂ ਗੱਠਜੋੜ ਕਰ ਲਈ ਬੀਜੇਪੀ ਦੇ ਨਾਲ, ਉਹ ਕਾਫੀ ਹੱਦ ਤੱਕ ਬੀਜੇਪੀ ਨਾਲ ਸਲਾਹ ਮਸ਼ਵਰਾ ਕਰਕੇ ਹੀ ਅੱਗੇ ਚੱਲਦੀ ਸੀ।
ਇੱਕ ਜੋ ਵੇਖਿਆ ਗਿਆ ਵਾ, ਉਹ ਇਹ ਆ ਕਿ ਜਦੋਂ ਮੁੱਖ ਮੰਤਰੀ ਲਾਉਂਦੇ ਆ, ਉਹ ਇੱਕ ਰਬੜ ਸਟੈਂਪ ਲੱਭਦੇ ਆ ਵੀ ਸਾਡੀ ਜਿਹੜੀ ਇੱਕ ਹੱਥ ਟੋਕਾ ਜਿਹਾ ਲਾਈਏ ਜੋ ਸਾਡੀ ਗੱਲ ਸੁਣੇ ਔਰ ਸਾਨੂੰ ਸਾਡੀ ਜਵਾਬ ਤਲਬੀ ਨਾ ਕਰੇ ਜਾਂ ਕੋਈ ਜਵਾਬ ਨਾ ਦੇਵੇ। ਇਹ ਜੋ ਹੋ ਰਿਹਾ ਵਾ, ਇਹ ਬਿਲਕੁਲ ਲੋਕਤੰਤਰ ਦੇ ਖਿਲਾਫ ਹੈ, ਜਿਵੇਂ ਸਾਡੇ ਬਹੁਤ ਸਾਰੇ ਜਮਹੂਰੀਅਤ ਦੇ ਖਿਲਾਫ ਹੈ, ਫੈਡਰਲ ਢਾਂਚੇ ਦੇ ਖਿਲਾਫ ਹੈ, ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਵੀ ਇਹ ਗੱਲ ਕੀਤੀ ਹੈ। ਬਹੁਤ ਸਾਰੀਆਂ ਲੋਕਤੰਤਰਿਕ ਮੁਲਕਾਂ ਦੇ ਵਿੱਚ, ਕੈਨੇਡਾ ਜਾਂ ਗ੍ਰੇਟ ਬ੍ਰਿਟਨ, ਉੱਥੇ ਸਿਸਟਮ ਇਹ ਆ ਕਿ ਜਾਂ ਤੇ ਇਲੈਕਸ਼ਨਾਂ ਤੋਂ ਪਹਿਲਾਂ ਪਾਰਟੀ ਲੀਡਰ ਚੁਣਿਆ ਜਾਂਦਾ ਵਾ ਔਰ ਜਦੋਂ ਪਾਰਟੀ ਸੱਤਾ 'ਚ ਆ ਜਾਂਦੀ ਆ, ਫਿਰ ਉਹੀ ਲੀਡਰ ਜਿਹੜਾ ਵਾ, ਉਹ ਜੇ ਪਾਰਟੀ ਮੈਜੋਰਿਟੀ 'ਚ ਆ ਜਾਂਦੀ ਆ ਤੇ ਫਿਰ ਉਹੀ ਮੁੱਖ ਮੰਤਰੀ ਜਾਂ ਪ੍ਰੀਮੀਅਰ ਬਣਦਾ ਜਾਂ ਪ੍ਰਧਾਨ ਮੰਤਰੀ ਬਣਦਾ। ਜਿਵੇਂ ਕੈਨੇਡਾ 'ਚ ਤੁਸੀਂ ਵੇਖਿਆ ਵਾ, ਮਾਰਕ ਕਾਰਨੀ ਜਿਹੜਾ ਵਾ, ਉਹ ਪਹਿਲਾਂ ਚੁਣਿਆ ਗਿਆ ਸੀ leader of the Liberal Party ਔਰ ਜਦੋਂ ਪਾਰਟੀ ਸੱਤਾ 'ਚ ਆ ਗਈ ਤਾਂ ਹੁਣ ਉਹ ਪ੍ਰਧਾਨ ਮੰਤਰੀ ਆ। ਸੋ ਜਾਂ ਤੇ ਇਹ ਸਿਸਟਮ ਅਡਾਪਟ ਕੀਤਾ ਜਾਵੇ ਕਿ ਹਰ ਪਾਰਟੀ ਜਿਹੜੀ ਆ, ਉਹ ਪਹਿਲਾਂ ਆਪਣਾ ਚੀਫ ਮਿਨਿਸਟਰ ਕੈਂਡੀਡੇਟ ਡਿਕਲੇਅਰ ਕਰ ਦੇਵੇ ਔਰ ਉਹਦੇ ਸਿਰ ਦੇ ਉੱਤੇ, ਉਹਦੇ ਬਲਬੂਤੇ ਦੇ ਉੱਤੇ ਇਲੈਕਸ਼ਨ ਲੜੇ, ਜਾਂ ਫਿਰ ਜਦੋਂ ਐਮਐਲਏ ਜਿੱਤ ਜਾਂਦੇ ਆ, ਜੋ ਮੇਰੇ ਤਰੀਕੇ ਨਾਲ ਸਹੀ ਸਿਸਟਮ ਆ, ਉਹਨਾਂ ਦੀ ਮੀਟਿੰਗ ਹੋਵੇ, ਐਮਐਲਏ ਦੀ VOTING ਹੋਵੇ ਔਰ ਐਮਐਲਏ ਜਿਹੜੇ ਆ ਉਹ ਫੈਸਲਾ ਕਰਨ ਕਿ ਕਿਹਨੂੰ ਅਸੀਂ ਆਪਣਾ ਮੁੱਖ ਮੰਤਰੀ ਬਣਾਉਣਾ। ਪਰ ਦੇਖਿਆ ਗਿਆ ਵਾ ਕਿ ਇਹ ਸਿਸਟਮ ਫੋਲੋ ਨਹੀਂ ਹੋ ਰਿਹਾ। ਸੋ ਜੋ ਹੋ ਰਿਹਾ ਵਾ ਇਸ ਵੇਲੇ, ਜੋ ਦੂਜੀਆਂ ਰਾਸ਼ਟਰੀ ਪਾਰਟੀਆਂ ਕਰ ਰਹੀਆਂ ਵਾ ਔਰ ਜੋ ਆਮ ਆਦਮੀ ਪਾਰਟੀ ਕਰ ਰਹੀ ਆ, ਇਹ ਜਮਹੂਰੀਅਤ ਨਾਲ, ਫੈਡਰਲ ਢਾਂਚੇ ਨਾਲ ਖਿਲਵਾੜ ਆ ਔਰ ਆਬਵੀਅਸਲੀ ਇਹਦੇ ਨਾਲ ਜਿਹੜੀ ਪਾਰਟੀਆਂ ਵਾ, ਉਹ ਖੁਦ ਕਮਜ਼ੋਰ ਪੈ ਰਹੀਆਂ ਵਾ। ਹਾਂ, ਲੋਕਾਂ ਦਾ ਤੇ ਨੁਕਸਾਨ ਹੋ ਹੀ ਰਿਹਾ ਵਾ। ਆਪਾਂ ਵੇਖ ਹੀ ਰਹੇ ਹਾਂ ਕਿ ਪੰਜਾਬ ਦੇ ਉਹ ਅਹੁਦੇਦਾਰ ਜਾਂ ਉਹ ਅਹੁਦੇ ਜਿਹੜੇ ਪੰਜਾਬੀਆਂ ਨੂੰ ਮਿਲਣੇ ਸੀ, ਉਹ ਬਾਹਰ ਲੈ ਕੇ ਜਾ ਰਹੇ ਆ। ਸੋ ਆਬਵੀਅਸਲੀ ਪੰਜਾਬ ਦੇ ਲੋਕ ਤੇ ਇਸ ਗੱਲ ਤੋਂ, ਇਹਨਾਂ ਅਹੁਦਿਆਂ ਤੋਂ ਵਾਂਝੇ ਰਹਿ ਹੀ ਰਹੇ ਆ। ਸੋ ਆਬਵੀਅਸਲੀ ਉਹਨਾਂ ਦਾ ਨੁਕਸਾਨ ਹੋ ਰਿਹਾ। ਜਦੋਂ ਬਾਹਰੋਂ ਬੰਦੇ ਆਉਂਦੇ ਆ, ਉਹਨਾਂ ਦੀ ਕੀ ਦਿਲਚਸਪੀ ਹੈ, ਉਹਨਾਂ ਨੂੰ ਕੀ ਜਾਣਕਾਰੀ ਆ ਪੰਜਾਬ ਦੀ ਇੰਡਸਟਰੀ ਬਾਰੇ ਜਾਂ ਪੰਜਾਬ ਦੇ ਮਸਲਿਆਂ ਬਾਰੇ ਜਾਂ ਪੰਜਾਬ ਦੀ ਖੇਤੀਬਾੜੀ ਬਾਰੇ ਜਾਂ ਪੰਜਾਬ ਦੇ ਐਜੂਕੇਸ਼ਨ ਸਿਸਟਮ ਬਾਰੇ? ਸੋ ਇਸ ਕਰਕੇ ਇਸ ਰੁਝਾਨ ਇੱਕ ਬਹੁਤ ਗਲਤ ਰੁਝਾਨ ਆ ਔਰ ਇਹਦਾ ਖਮਿਆਜ਼ਾ ਜਿਹੜਾ ਵਾ, ਮੇਰਾ ਖਿਆਲ ਅਸੀਂ ਆਸ ਕਰਦੇ ਹਾਂ ਕਿ ਇਹਦਾ ਖਮਿਆਜ਼ਾ ਜਿਹੜਾ ਵਾ, ਉਹ 2027 ਚੋਣਾਂ ਦੇ ਵਿੱਚ ਜਿਹੜੇ ਵੀ ਇਹ ਕਰ ਰਹੇ ਆ, ਜਿਹੜੀਆਂ ਪਾਰਟੀਆਂ ਵੀ ਕਰ ਰਹੀਆਂ, ਉਹਨਾਂ ਨੂੰ ਭੁਗਤਣਾ ਪਵੇਗਾ।